Welcome. Далеко из моего Стали вот чуть-чуть. Поехали. А не двигаться, вот. Хочь э ਇਤਿਹਾਸਿਕ ਰੇਲਵੇ ਸਟੇਸ਼ਨ ਸਰਾਂਦੇ ਸਰਾਂੰਤੇ ਅੱਜ ਵੀ ਇਤਿਹਾਸਿਕ ਦਿਨ ਹੈ ਕਿ ਜਿੰਨੇ ਵੀ ਪੰਜ ਸੰਗ ਪੰਜ ਲੇਡੀਆਂ ਖਾਸ ਕਰਕੇ ਚੋਰੀ ਗਈਆਂ ਨੇ ਉਹਨਾਂ ਦੀ ਟ੍ਰੇਨਿੰਗ ਮਹਾਰਾਸ਼ਟਰ ਦੇ ਵਿੱਚ ਹੋਣੀ ਹੈ ਪਰ ਸਪੈਸ਼ਲ ਟ੍ਰੇਨ ਉਹਨਾਂ ਵਾਸਤੇ ਕਰਕੇ ਪਹਿਲਾਂ ਹਯੂਰ ਸਾਹਿਬ ਨਦਰ ਸਾਹਿਬ ਦਰਸ਼ਨ ਕਰਨਗੇ ਉਸ ਤੋਂ ਬਾਅਦ ਉਹ ਟ੍ਰੇਨਿੰਗ ਕਰਕੇ ਵਾਪਸ ਆਉਣਗੇ ਸੋ ਤਿੰਨ ਗੱਡੀਆਂ ਇਸ ਤਰ੍ਹਾਂ ਦੀ ਅਸੀਂ ਸਪੈਸ਼ਲ ਜਿਹੜੀਆਂ ਭੇਜਾਂਗੇ ਜਿਹਦੇ ਵਿੱਚ ਚੋੜੇ ਹੋਵੇ 5 ਸੱਤ 5 ਜਿਹੜੇ ਟ੍ਰੇਨਿੰਗ ਜਿਵੇਂ ਜਿਵੇਂ ਸਾਨੂੰ ਬੈਂਚ ਦਾ ਸਾਡਾ ਆਏ ਜਾਊਗਾ ਅਸੀਂ ਉਸ ਤਾਂ ਮੈਂ ਟ੍ਰੇਨ ਕਰਕੇ ਅਸੀਂ ਉਹਨਾਂ ਨੂੰ ਨਾਲੇ ਤਾਂ ਦਰਸ਼ਨ ਕਰਾਵਾਂਗੇ ਨਾਲੇ ਇਹਨਾਂ ਸਾਹਿਬ ਜੀ ਸਾਹਿਬ ਨੂੰ ਤੇ ਨਾਲੇ ਉਹਨਾਂ ਨੂੰ ਟ੍ਰੇਨਿੰਗ ਜਿਹੜੀ ਹੈ ਕੰਮ ਕਰਨ ਦੀ ਜਿਵੇਂ ਪੰਚਾਇਤ ਦੀਆਂ ਜਿਲਬਾਰੀਆਂ ਜਾ ਪੰਚਾਇਤ ਹੱਕ ਕੀ ਨੇ ਇਸ ਤੋਂ ਦਾ ਸਾਰਾ ਉਹਨਾਂ ਦਾ ਟ੍ਰੇਨਿੰਗ ਚ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਦੇ ਲਈ 온 ਸकाई ਟੀਵੀ ਦਿਨਾਲ